ਹੁੰਗਾਰਾ ਮਿਲਦਾ
ਸਰ, ਇੱਕ ਮਿੰਟ। ਦੇਖੋ, ਗੱਲ ਸਿੱਧੀ ਆ, ਇਸ ਵੇਲੇ ਪਾਰਟੀਆਂ ਦੋ ਨੇ, ਬਾਕੀ ਪਾਰਟੀ ਨੂੰ ਤਾਂ ਵੋਟ ਪਾਉਣ ਦਾ ਖਰਾਬ ਕਰਨਾ ਹੀ ਆ। ਜਿਹੜੀ ਉੱਤੇ ਸਰਕਾਰ ਆ ਕੇਂਦਰ 'ਚ, ਉਹ ਸਾਡੇ ਬੀਜੇਪੀ ਦੀ, ਐਨਡੀਏ ਦੀ, ਨਰਿੰਦਰ ਮੋਦੀ ਜੀ ਦੀ ਸਰਕਾਰ ਆ, ਜਿਨ੍ਹਾਂ ਦੇ ਕੋਲ ਤਾਕਤ ਆ ਤੇ ਜਿਨ੍ਹਾਂ ਦੇ ਕੋਲ ਹਰ ਮਹਿਕਮੇ ਦੇ ਵਿੱਚ ਲੱਖਾਂ ਕਰੋੜਾਂ ਫੰਡ ਆ। ਤੇ ਜੇ ਤਾਂ ਆਪਾਂ ਪੰਜਾਬ ਦੀ ਤਰੱਕੀ ਕਰਨੀ ਆ, ਪੰਜਾਬ ਲਈ, ਤਰਨ ਤਾਰਨ ਲਈ ਵਿਕਾਸ ਇੱਕ ਸਾਲ ਹੀ ਚ ਮੰਗਦੇ ਆ ਅਸੀਂ, ਤਾਂ ਕੋਈ ਜ਼ਿਆਦਾ ਟਾਈਮ ਨਹੀਂ ਕਹਿ ਰਹੇ ਵੀ ਭਾਈ 27 ਦੀਆਂ ਵੋਟਾਂ ਤਾਂ ਆਈਆਂ ਖੜੀਆਂ, ਉਦੋਂ ਪਹਿਲਾਂ ਇੱਕ ਵਾਰ ਤੁਸੀਂ 4 ਸਾਲ ਤਾਂ ਦੇਖ ਲਿਆ ਆਮ ਆਦਮੀ ਨੂੰ, ਉਦੋਂ ਪਹਿਲਾਂ ਦੂਜੀਆਂ ਪਾਰਟੀਆਂ ਦੇਖੀਆਂ। ਚਲੋ ਇੱਕ ਟਰਾਈ ਦੇ ਟ੍ਰੇਲਰ ਦੇ ਤੌਰ ਤੇ ਤਰਨ ਤਾਰਨ ਵਾਲੇ ਇਹ ਫੈਸਲਾ ਕਰ ਲੈਣ ਵੀ ਜੇ ਇੱਕ ਸਾਲ ਦੇ ਅੰਦਰ ਅੰਦਰ ਤਰਨ ਤਾਰਨ ਬਦਲ ਗਿਆ, ਤਰਨ ਤਾਰਨ 'ਚ ਤਰੱਕੀ ਡਿਵੈਲਪਮੈਂਟ ਹੋ ਗਈ, ਤਾਂ 27 ਦਾ ਫੈਸਲਾ ਕਰ ਲੈਣ। ਜੇ ਕੋਈ ਕੰਮ ਨਹੀਂ ਹੋਊ ਤਾਂ ਫਿਰ ਲੋਕ ਆਪਣਾ ਫੈਸਲਾ ਕਰ ਲੈਣਗੇ। ਮੈਂ ਤਾਂ ਸਿੱਧੀ ਇਹ ਗੱਲ ਕਹਿਣਾ ਹੈ ਤੁਹਾਡੇ ਰਾਹੀਂ ਵੀ ਇਹ ਮੌਕਾ ਏ, ਇੱਕ ਮਾਡਲ ਤਰਨ ਤਾਰਨ ਜਿਹੜਾ ਉਹ ਬਣਾ ਕੇ ਦਿਖਾ ਦਾਂਗੇ ਇੱਕ ਸਾਲ ਦੇ ਅੰਦਰ।
ਪੰਥਕ ਧਿਰਾਂ ਸਰ ਖਲੋਤੀਆਂ, ਪੰਥਕ ਧਿਰਾਂ ਦਾ, ਕਿਉਂਕਿ ਇਹ ਇਲਾਕਾ ਪੰਥਕ ਇਲਾਕਾ ਵਾ।
ਨਹੀਂ, ਚਾਹੇ ਸਾਰੇ ਹੈ ਤਾਂ ਇਨਸਾਨ ਹੀ ਨਾ।
ਜੀ।
ਆਪਾਂ ਪੰਜਾਬੀ ਆ ਸਾਰੇ, ਗੁਰੂ ਨੂੰ ਮੰਨਣ ਵਾਲਾ ਸਾਰੇ ਹੀ ਪੰਥਕ ਆ। ਇਸ ਕਰਕੇ ਇਹ ਗੁਰੂ ਦੀ ਧਰਤੀ ਆ ਤੇ ਪੰਜਾਬ ਹੀ ਸਾਰੀ ਗੁਰੂ ਦੀ ਧਰਤੀ ਆ, ਤੇ ਇਸ ਕਰਕੇ ਮੈਂ ਨਹੀਂ ਕੋਈ ਇਹ ਗੱਲ ਨੂੰ ਸਮਝਦਾ, ਸਾਰੇ ਹੀ ਉਸ ਗੁਰੂ ਦੇ ਰਾਹ ਤੇ ਚੱਲਣ ਵਾਲੇ ਲੋਕ ਨੇ ਤੇ ਮੈਂ ਤਾਂ ਸਮਝਦਾ ਸਾਰਾ ਪੰਜਾਬ ਹੀ ਪੰਥਕ ਆ।
ਬੂਟਾ ਸਿੰਘ ਬਾਰੇ ਰਾਜਾ ਵੜਿੰਗ ਦੇ ਬਿਆਨ ਸਰ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਇਹ ਤਾਂ ਮੈਨੂੰ ਲੱਗਦਾ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ। ਮੈਨੂੰ ਲੱਗਦਾ ਭਗਵੰਤ ਮਾਨ ਤੋਂ ਨਾ ਉਹ ਚੁਟਕਲੇ, ਟਿੱਚਰਾਂ, ਉਹ ਤਬਦੀਲੀ ਮੈਨੂੰ ਲੱਗਦਾ ਲੀਡਰਾਂ 'ਚ ਆ ਗਈ ਕਈਆਂ ਦੇ ਵੀ ਉਸੇ ਤਰੀਕੇ ਨਾਲ ਵਿਅੰਗ ਕੱਸਣੇ। ਹੁਣ ਤੁਸੀਂ ਕੱਲ ਇਹ ਕਿਹਾ, ਬਾਕੀ ਛੱਡੋ ਹੁਣ ਮਾਫੀ ਮੰਗਣਾ ਨਾ ਮੰਗਣਾ, ਤੁਸੀਂ ਕੱਲ ਇਹ ਦਿਖਾਇਆ ਵੀ ਜਿਹੜਾ ਗਾਂਧੀ ਫੈਮਿਲੀ ਆ ਉਹ ਕਿਸੇ ਨੂੰ ਵੀ ਜੀ ਮਤਲਬ ਉਹਨਾਂ ਦੀ ਸਾਰੀ ਜਿਹੜੀ ਇੰਨੀ ਮਿਹਨਤ ਸੀ ਬੂਟਾ ਸਿੰਘ ਹੋਣਾਂ ਦੀ, ਐਂ ਹੀ ਗਿਆਨੀ ਜੈਲ ਸਿੰਘ ਜੀ ਨੂੰ ਕਹਿੰਦੇ ਆ, ਐਂ ਹੀ ਬਾਕੀਆਂ ਨੂੰ ਕਹਿੰਦੇ ਆ। ਇਹਨਾਂ ਦਾ ਮਤਲਬ ਕਹਿਣ ਦਾ ਸਮਝ ਆਈ ਤੁਸੀਂ ਸਾਈਕੀ ਕੀ ਆ ਦਿਮਾਗ 'ਚ? ਬਈ ਉਹ ਟੁਕੜਾ ਸਿੱਟਦੇ ਆ ਬਈ ਜਿਹਨੂੰ ਵੀ ਉਹਨਾਂ ਦਾ ਮਤਲਬ ਇਹ ਸੀ ਵੀ ਉਹਨਾਂ ਦੀ ਰਹਿਮੋ ਕਰਮ ਤੇ ਵੀ ਦੇਖੋ ਜੀ ਇੱਕ ਐਸੇ ਬੰਦੇ ਨੂੰ ਉਹਨਾਂ ਨੇ ਚੱਕ ਕੇ ਹੋਮ ਮਿਨਿਸਟਰ ਬਣਾ ਦਿੱਤਾ। ਕਹਿਣ ਦਾ ਭਾਵ ਇਹੀ ਸੀ ਵੀ ਉਹ ਪਰਿਵਾਰ ਦੇ, ਗਾਂਧੀ ਫੈਮਿਲੀ ਦੇ, ਉਹਨਾਂ ਦੇ ਚਾਪਲੂਸੀ ਕਰੋ, ਉਹਨਾਂ ਦੇ ਚਦਵੇ ਚੱਟੋ ਤੇ ਤੁਹਾਨੂੰ ਚੀਜ਼ਾਂ ਜਿਹੜੀਆਂ ਉਹ ਮਿਲਣਗੀਆਂ। ਮਤਲਬ ਉਹਨਾਂ ਦਾ ਕਹਿਣ ਦਾ ਇਹ ਸੀ ਸਾਫ਼ ਵੀ ਪਾਰਟੀ ਨਾਲ ਜੁੜੋ, ਉਹ ਤੁਹਾਨੂੰ ਜਦ ਮਰਜ਼ੀ ਤੁਹਾਡੀ ਜੇਬ 'ਚ ਕੁਝ ਪਾ ਸਕਦੇ ਆ। ਉਹਨਾਂ ਦੀ ਜਿਹੜੀ ਸਰਦਾਰ ਬੂਟਾ ਸਿੰਘ, ਸਰਦਾਰ ਬੂਟਾ ਸਿੰਘ, ਮੈਨੂੰ ਪਤਾ ਉਸ ਵੇਲੇ ਜਦੋਂ ਉਹ ਗ੍ਰਹਿ ਮੰਤਰੀ ਸੀ, ਚਾਹੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਇੱਕ ਉਹ ਸਾਰੇ ਸਾਥੀ ਸੀ, ਕਿਸ ਵੇਲੇ ਉਹ ਸਪੋਰਟਸ ਮਿਨਿਸਟਰ ਸੀ। ਬਾਕੀ ਗੱਲਾਂ ਤਾਂ ਛੱਡੋ, ਉਹ ਜਿਹੜੀ 82 ਆਪਣੇ ਏਸ਼ੀਆਡ ਹੋਈਆਂ ਸੀ, ਮੈਨੂੰ ਅੱਜ ਵੀ ਚਾਹੇ ਛੋਟੀ ਉਮਰ ਸੀ, ਉਹਦਾ ਅੱਪੂ ਜਿਹੜਾ ਸੀ ਉਹਦਾ ਨਾ ਉਹ ਸੀਗਾ ਉਹਦਾ ਆਪਣਾ ਨਿਸ਼ਾਨ, ਜਿਹੜੀਆਂ 82 ਦੀਆਂ ਏਸ਼ੀਅਨ ਗੇਮਸ ਹੋਈਆਂ ਸੀ। ਦਿੱਲੀ ਦੇ ਵਿੱਚ ਜਿੰਨੇ ਅੱਜ ਸਟੇਡੀਅਮ ਬਣੇ ਹੋਏ ਆ, ਜਿੰਨੇ ਅੱਜ 5 ਸਟਾਰ ਹੋਟਲ ਬਣੇ ਆ ਰਹਿਣ ਨੂੰ, ਕਿਉਂਕਿ ਸਾਰੇ ਦੇਸ਼ਾਂ ਦੇ ਪਲੇਅਰਾਂ ਨੇ ਆਉਣਾ ਸੀ, ਨਾਲ ਉਹਨਾਂ ਦੇ ਰਾਜਦੂਤਾਂ ਨੇ ਆਉਣਾ, ਹੋਰ ਮੰਤਰੀ, ਬੜਾ ਕੁਝ ਹੁੰਦਾ ਹੈ, ਤੇ ਉਹ ਸਾਰਾ ਕੁਝ ਸਰਦਾਰ ਬੂਟਾ ਸਿੰਘ ਜੀ ਨੇ 82 ਦੀ ਏਸ਼ੀਅਨ ਗੇਮਸ ਕਰਾਈਆਂ ਸੀ। ਇਹਨਾਂ ਨੂੰ ਤਾਂ ਪਤਾ ਹੀ ਕੁਝ ਨਹੀਂ ਗਾ, ਇਹ ਤਾਂ ਬਸ ਐਵੇਂ ਹੀ ਲੋਟ ਲੱਗਿਆ ਹੋਇਆ ਏ। ਉਹ ਮਤਲਬ ਉਹੀ ਆ ਨਾ ਵੀ ਜਿਹਨੂੰ ਉਹਨਾਂ ਨੇ ਚੱਕਣਾ, ਉਹਦੀ ਪਰਚੀ ਆ ਜਿਹੜੀ ਉਹਦੀ ਜੇਬ 'ਚ ਪਾ ਦੇਣੀ ਹੈ ਵੀ ਚੱਕ ਬਈ ਤੂੰ ਬਣਾਤਾ। ਇਸ ਕਰਕੇ ਪੱਲੇ ਇਹਨਾਂ ਨੂੰ ਨਾ ਤਾਂ ਕਾਂਗਰਸ ਦਾ ਇਤਿਹਾਸ ਪਤਾ, ਨਾ ਇਹਨਾਂ ਨੂੰ ਕਾਂਗਰਸ ਦੇ ਲੀਡਰਾਂ ਦੇ ਬਾਰੇ ਕੋਈ ਗੱਲ ਪਤਾ।
ਸੁਖਬੀਰ ਬਾਦਲ ਕਹਿ ਰਹੇ ਵੀ 2027 'ਚ ਮੁੱਖ ਮੰਤਰੀ ਬਣਨਗੇ ਜੀ, ਕਿੱਦਾਂ ਹੋਊਗਾ?
ਹੈ ਜੀ?
ਸੁਖਬੀਰ ਬਾਦਲ ਕਹਿ ਰਹੇ ਵੀ 2027 ਵਿੱਚ ਮੁੱਖ ਮੰਤਰੀ ਹੋਣਗੇ ਪੰਜਾਬ ਦੇ।
ਬਾਦਲ ਸਾਹਿਬ?
ਹਾਂਜੀ।
ਚਲੋ ਪਹਿਲਾਂ ਕਿਹੜਾ ਰਹੇ ਨਹੀਂ, ਇਹ ਕਿਹੜਾ ਕੋਈ ਨਵੀਂ ਗੱਲ ਆ, ਪਹਿਲਾਂ ਵੀ ਬਥੇਰੀ ਵਾਰ ਰਹੇ।